YouTube channel KUDRAT DE VARDAN, Facebook page Harcharan Singh Gilzian ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਲੌਂਗ ਦੇ ਸੰਬੰਧ ਦੇ ਵਿੱਚ। ਲੌਂਗ ਦੀ ਵਰਤੋਂ ਹੈ ਜਿਹੜੀ ਅਸੀਂ ਸਾਡੇ ਘਰਾਂ ਦੇ ਵਿੱਚ ਕਰਦੇ ਹਾਂ, ਸਾਡੇ ਖਾਣਿਆਂ ਦੇ ਵਿੱਚ ਅਸੀਂ ਇਹਦੀ ਵਰਤੋਂ ਕਰਦੇ ਹਾਂ ਖਾਣੇ ਦੇ ਟੇਸਟ ਨੂੰ ਵਧਾਉਣ ਵਾਸਤੇ। ਕੁਛ ਇਹਦੇ ਸਾਨੂੰ ਔਸ਼ਧੀ ਗੁਣਾਂ ਦਾ ਵੀ ਪਤਾ ਹੁੰਦਾ ਹੈ। ਬਹੁਤ ਸਾਰੇ ਗੁਣ ਹੈ ਜਿਹੜੇ ਇਹਦੇ ਹੈ, ਜਿਹੜੇ ਸਾਨੂੰ ਪਿਤਾ ਪੁਰਖੀ ਮਿਲੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਪਰ ਬਹੁਤ ਸਾਰੇ ਗੁਣ ਐਸੇ ਐਸੇ ਨੇ ਜਿਨ੍ਹਾਂ ਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ। ਤਾਂ ਜੇ ਇਹਨੂੰ ਅਸੀਂ Ayurveda ਦੀ ਦ੍ਰਿਸ਼ਟੀ ਨਾਲ ਦੇਖਦੇ ਹਾਂ ਤਾਂ ਲੌਂਗ ਨੂੰ ਕਫਨਾਸ਼ਕ ਔਰ ਵਾਤਨਾਸ਼ਕ ਮੰਨਿਆ ਗਿਆ, ਪਿੱਤਕਾਰਕ ਮੰਨਿਆ ਗਿਆ, ਯਾਨੀ ਥੋੜ੍ਹੀ ਇਹਦੀ ਤਸੀਰ ਗਰਮ ਹੈ ਤੇ ਇਹਨੂੰ ਪਿੱਤਕਾਰਕ ਮੰਨਿਆ ਗਿਆ। ਤਾਂ ਲੌਂਗ ਨੂੰ ਜਿਹੜਾ ਉਹ ਅਸੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਹੈ, ਨਿਜਾਤ ਦਿਵਾਉਂਦਾ ਹੈ। ਜੋੜ ਦਰਦਾਂ ਵਾਸਤੇ ਅਸੀਂ ਇਹਦੀ ਵਰਤੋਂ ਕਰ ਸਕਦੇ ਹਾਂ, ਖੰਘ ਜ਼ੁਕਾਮ ਤੋਂ ਬਚਾਉਂਦਾ ਹੈ, ਪੇਟ ਰੋਗਾਂ ਤੋਂ ਬਚਾਉਂਦਾ ਹੈ, ਸਿਰ ਦਰਦ ਵਗੈਰਾ ਹੋ ਗਿਆ ਉਹਦੇ ਤੋਂ ਬਚਾਉਂਦਾ ਹੈ, ਜਿਹੜਾ ਹੈਗਾ ਸਾਡਾ ਖਾਣਾ ਠੀਕ ਨਾਲ ਹਜ਼ਮ ਨਹੀਂ ਹੁੰਦਾ ਉਹਦੇ ਤੋਂ ਬਚਾਉਂਦਾ ਹੈ। ਇਸ ਤਰ੍ਹਾਂ ਦੇ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਨ੍ਹਾਂ ਤੋਂ ਸਾਨੂੰ ਇਹ ਬਚਾਉਂਦਾ ਹੈ। ਤਾਂ ਜੇ ਅਸੀਂ ਗੱਲ ਕਰਦੇ ਹਾਂ ਦਰਦਾਂ ਦੀ, ਤਾਂ ਜਿੰਨੇ ਵੀ ਜਿਹੜੇ ਹੈਗੇ ਆ ਦਰਦਨਾਸ਼ਕ ਤੇਲ ਨੇ, ਤਾਂ ਉਹਨਾਂ ਤੇਲਾਂ ਦੇ ਵਿੱਚ ਲੌਂਗ ਤੇਲ ਦੀ ਵੀ ਵਰਤੋਂ ਕੀਤੀ ਜਾਂਦੀ ਹੈ। ਜਿਹੜੇ ਸਾਡੇ ਪੇਸਟ ਨੇ, ਖਾਸ ਕਰਕੇ ਮੈਡੀਕੇਟਡ ਪੇਸਟ ਹੈ, ਉਹਨਾਂ ਦੇ ਵਿੱਚ ਲੌਂਗ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ। ਅਕਸਰ ਹੀ ਆਪਾਂ ਦੇਖਦੇ ਹਾਂ, ਜਿਹੜਾ ਇਹ ਸਾਡਾ ਪੁਰਾਤਨ ਗਿਆਨ ਹੈ ਵੀ ਜਿਨ੍ਹਾਂ ਦੇ ਦੰਦਾਂ ਜਾੜਾਂ ਦੇ ਵਿੱਚ ਦਰਦ ਹੈ, ਤਾਂ ਪੁਰਾਣੇ ਸਮਿਆਂ ਦੇ ਵਿੱਚ ਇਹ ਹੁੰਦਾ ਸੀਗਾ ਵੀ ਕਾਲੀ ਮਿਰਚ ਤੇ ਲੌਂਗ ਨੂੰ ਮੂੰਹ ਦੇ ਵਿੱਚ ਰੱਖਣਾ, ਚਬਾਈ ਜਾਣਾ ਤੇ ਉਹ ਦਰਦ ਤੋਂ ਨਿਜਾਤ ਮਿਲ ਜਾਂਦੀ ਸੀ। ਤਾਂ ਅੱਜ ਵੀ ਇਹ ਪਿਤਾ ਪੁਰਖੀ ਵਰਤਿਆ ਜਾਂਦਾ। ਪੁਰਾਣੀਆਂ ਜਿਹੜੀਆਂ ਸਾਡੀਆਂ ਮਾਤਾਵਾਂ ਸੀ, ਬਜ਼ੁਰਗ ਮਾਤਾਵਾਂ ਹੋ ਗਈਆਂ ਨੇ ਅੱਜ ਉਹ, ਤਾਂ ਉਹ ਕੀ ਕਰਦੀਆਂ ਸੀ, ਜਿਵੇਂ ਬੱਚੇ ਨੂੰ ਉਲਟੀਆਂ ਲੱਗ ਜਾਣੀਆਂ, ਬੱਚੇ ਨੂੰ ਖਾਣਾ ਦੁੱਧ ਹਜ਼ਮ ਨਾ ਹੋਣਾ, ਤਾਂ ਉਹਨਾਂ ਨੇ ਕੀ ਕਰਨਾ, ਜਿਹੜਾ ਹੈਗਾ ਚੱਪਣ ਦੇ ਉੱਤੇ ਜਾਂ ਪੱਥਰ ਦੇ ਉੱਤੇ ਲੌਂਗ ਘਸਾ ਕੇ ਤੇ ਥੋੜ੍ਹਾ ਜਿਹਾ ਚਟਾ ਦੇਣਾ ਤੇ ਸ਼ਹਿਦ ਅਤੇ ਲੌਂਗ ਚਟਾ ਦੇਣਾ, ਤੇ ਉਹਦੇ ਨਾਲ ਬੱਚੇ ਦਾ ਜਿਹੜਾ ਹਾਜ਼ਮਾ ਠੀਕ ਹੋ ਜਾਂਦਾ ਸੀ। ਜਾਣੀ ਇਹ ਪੇਟ ਰੋਗਾਂ ਵਾਸਤੇ ਸਾਡੇ ਬੜਾ ਵਧੀਆ ਹੈ, ਪੇਟ ਰੋਗਾਂ ਤੋਂ ਨਿਜਾਤ ਦਿਵਾਉਂਦਾ ਹੈ। ਖਾਣਾ ਠੀਕ ਨਾਲ ਹਜ਼ਮ ਨਹੀਂ ਹੁੰਦਾ, ਭੁੱਖ ਘੱਟ ਲੱਗਦੀ ਹੈ, ਉਹਦੇ ਵਾਸਤੇ ਹੋ ਗਿਆ। ਇਹਨੂੰ ਜਿਹੜਾ ਹੈਗਾ ਤਾਕਤਵਰਧਕ ਮੰਨਿਆ ਗਿਆ। ਤਾਂ Ayurveda ਦੇ ਵਿੱਚ ਆਪਾਂ ਦੇਖਦੇ ਹਾਂ ਲਵੰਗ ਪਾਕ ਜਿਹੜਾ ਇੱਕ ਦਵਾਈ ਔਸ਼ਧੀ ਬਣਦੀ ਹੈ ਹੋਰ ਔਸ਼ਧੀਆਂ ਦੇ ਨਾਲ ਬਣਾ ਕੇ, ਜਿਹਦੇ 'ਚ ਮੇਨ ਘਟਕ ਹੈ ਜਿਹੜਾ ਉਹ ਲੌਂਗ ਹੈ, ਤਾਂ ਉਹਨੂੰ ਜਿਹੜਾ ਹੈਗਾ ਤਾਕਤਵਰਧਕ ਔਸ਼ਧੀ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ, ਫਰਟੀਲਿਟੀ ਵਧਾਉਣ ਵਾਸਤੇ ਦਿੱਤਾ ਜਾਂਦਾ। ਜਿਹੜਾ ਹੈਗਾ ਨੌਜਵਾਨ ਇਨਫਰਟੀਲਿਟੀ ਦੇ ਸ਼ਿਕਾਰ ਨੇ, ਤਾਂ ਉੱਥੇ ਇਹਦੀ ਇੱਕ ਔਸ਼ਧੀ ਰੂਪ ਦੇ ਵਿੱਚ ਵਰਤੋਂ ਕੀਤੀ ਜਾ ਸਕਦੀ ਹੈ। ਤੇ ਬਹੁਤ ਸਾਰੀਆਂ ਹੋਰ ਵੀ ਇਹਦੇ ਗੁਣ ਨੇ, ਪਰ ਆਪਾਂ ਅੱਜ ਕੁਛ ਮੇਨ ਮੇਨ ਗੁਣਾਂ ਦੀ ਗੱਲ ਕੀਤੀ ਹੈ। ਤੇ ਜਿਹੜਾ ਲੌਂਗ ਹੈ, ਜਿਵੇਂ ਅਸੀਂ ਸਫ਼ਰ ਦੌਰਾਨ ਜਾਂਦੇ ਹਾਂ, ਸਾਨੂੰ ਘਬਰਾਹਟ ਆਉਂਦੀ ਹੈ, ਕਈਆਂ ਨੂੰ ਉਲਟੀਆਂ ਲੱਗ ਜਾਂਦੀਆਂ ਨੇ, ਤਾਂ ਲੌਂਗ ਮੂੰਹ ਦੇ ਵਿੱਚ ਰੱਖਣ ਦੇ ਨਾਲ ਸਾਨੂੰ ਉਸ ਚੀਜ਼ ਤੋਂ ਨਿਜਾਤ ਮਿਲਦੀ ਹੈ।
ਤੇ ਜੇ ਅਸੀਂ ਇਹਨਾਂ ਬਿਮਾਰੀਆਂ ਤੋਂ ਪੀੜਤ ਹਾਂ ਤਾਂ ਉਹਦੇ ਵਾਸਤੇ ਲੌਂਗ ਦੀ ਵਰਤੋਂ ਆ ਜਿਹੜੀ ਅਸੀਂ ਕਿਵੇਂ ਕਰੀਏ? ਲੌਂਗ ਅਸਲੀ ਜਿਹੜੀ ਔਸ਼ਧੀ ਦੀ ਵਰਤੋਂ ਆ, ਉਹ ਕਾੜੇ ਦੇ ਰੂਪ ਦੇ ਵਿੱਚ ਜਾਂ ਅਸੀਂ ਚਬਾ ਕੇ ਉੱਪਰੋਂ ਪਾਣੀ ਪੀ ਲੈਂਦੇ ਹਾਂ, ਜਾਂ ਉਹਨੂੰ ਪਾਊਡਰ ਫਾਰਮ ਦੇ ਵਿੱਚ ਲੈਂਦੇ ਹਾਂ ਤਾਂ ਉੱਪਰੋਂ ਪਾਣੀ ਪੀ ਲੈਂਦੇ ਹਾਂ। ਤਾਂ ਅਸੀਂ ਇਹਦਾ ਜੇ ਮੰਨ ਲਓ ਜਿਹੜਾ ਹੈਗਾ ਆਪਣਾ ਕਾੜਾ ਬਣਾ ਕੇ ਲੈਂਦੇ ਹਾਂ, ਤਾਂ ਅੱਧਾ ਕੁ ਗ੍ਰਾਮ ਲੌਂਗ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਕੇ ਤਾਂ ਉਹਨੂੰ ਥੋੜਾ ਠੰਡਾ ਹੋਣ ਤੇ ਅਸੀਂ ਪੀਂਦੇ ਹਾਂ, ਤਾਂ ਸਾਨੂੰ ਮਤਲਬ ਜਿਹੜਾ ਹੈਗਾ ਪੇਟ ਰੋਗ ਦੀ ਕੋਈ ਸਮੱਸਿਆ ਹੈਗੀ ਹੈ, ਐਸਿਡਿਟੀ ਬਣੀ ਹੋਈ ਹੈ, ਤੇਜ਼ਾਬ ਬਣਿਆ ਹੋਇਆ, ਖਾਣਾ ਠੀਕ ਨਾਲ ਹਜ਼ਮ ਨਹੀਂ ਹੋਇਆ, ਖੰਘ ਜ਼ੁਕਾਮ ਹੈ, ਇਹਨਾਂ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਇਹ ਨਿਜਾਤ ਦਵਾ ਸਕਦਾ ਹੈ। ਸੋ ਆਓ ਇਹੋ ਜਿਹੀਆਂ ਔਸ਼ਧੀਆਂ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਰੱਖ ਕੇ ਇਹ ਕੁਦਰਤ ਦੇ ਇਸ ਤੋਹਫਿਆਂ ਦਾ ਵੱਧ ਤੋਂ ਵੱਧ ਲਾਹਾ ਲਈਏ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਪੂਰੀ ਵੀਡੀਓ ਦੇਖਣ ਦੇ ਲਈ ਸ਼ੁਕਰੀਆ। ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਜ਼ਰੂਰ ਕਰਨਾ ਔਰ ਫੇਸਬੁੱਕ ਪੇਜ ਨੂੰ ਫੋਲੋ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਪੂਰੀ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।